ਵੀਰਵਾਰ ਨੂੰ ਆਪਾਂ ਲਾਈਵ ਆਵਾਂਗੇ ਤੇ ਅੱਠ ਤੋਂ ਦਸ ਮਿੰਟ ਵਾਸਤੇ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਤੇ ਜਾਂ ਫਿਰ ਮੇਰੇ ਭਰਾ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਨਾ, FITNESS ਨੂੰ ਲੈ ਕੇ ਜਾਂ ਵਰਕਆਊਟ ਨੂੰ ਲੈ ਕੇ, ਹੈ ਨਾ, ਤੇ ਉਹ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦਾ ਵਾ। ਸੋ ਜ਼ਿਆਦਾਤਰ ਸਵਾਲ ਸੀਗੇ ਮੇਰੇ ਭੈਣ ਭਰਾਵਾਂ ਦੇ ਵਰਕਆਊਟ ਨੂੰ ਲੈ ਕੇ ਸੀਗੇ। ਕਹਿੰਦੇ ਕਿ ਵੀਰ ਜੀ, ਮਤਲਬ ਵੀ ਅਸੀਂ ਵਰਕਆਊਟ ਜਿਹੜਾ ਅਸੀਂ ਕਿਹੜਾ ਕਰੀਏ ਵੀ ਜਿਹਦੇ ਨਾਲ ਸਾਡਾ ਮਤਲਬ ਭਾਰ ਵੀ ਘੱਟ ਸਕੇ ਤੇ ਵੀ ਅਸੀਂ ਮਤਲਬ ਵੀ ਕਹਿੰਦੇ ਬਾਹਰ ਨਾ ਵੋਕ ਵਗੈਰਾ ਨਹੀਂ ਅਸੀਂ ਕਰ ਸਕਦੇ ਹੈਗੇ, ਤੇ ਅਸੀਂ ਘਰ ਦੇ ਵਿੱਚ ਕਿਹੜਾ ਵਰਕਆਊਟ ਆ ਜਿਹੜਾ ਉਹ ਅਸੀਂ ਕਰੀਏ, ਹੈ ਨਾ। ਸੋ ਮੈਂ ਕਾਫੀ ਵੀਡੀਓ ਨੇ ਜਿਹੜੀਆਂ ਮੈਂ ਵਰਕਆਊਟ ਦੀਆਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੋਈਆਂ ਨੇ, ਤੇ ਇੱਕ ਕੱਲ੍ਹ ਵੀ ਪਾਈ ਸੀਗੀ, ਇੱਕ ਪਰਸੋਂ ਵੀ ਮੈਂ ਵਰਕਆਊਟ ਦੀ ਵੀਡੀਓ ਜਿਹੜੀ ਮੈਂ ਪਾਈ ਸੀਗੀ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮਤਲਬ ਵੀ ਆਪਣੇ ਨਾ ਘਰੋਂ ਬਾਹਰ ਨਹੀਂ ਜਾ ਸਕਦੇ ਹੈਗੇ ਵਰਕਆਊਟ ਕਰਨ ਵਾਸਤੇ। ਤੇ ਮੈਂ ਕਹਿੰਦਾ ਸੀਗਾ ਵੀ ਤੁਸੀਂ ਆਪਣੇ ਘਰ ਦੇ ਵਿੱਚ ਹੀ ਵਰਕਆਊਟ ਜਿਹੜਾ ਤੁਸੀਂ ਉਹ ਕਰ ਸਕਦੇ ਹੋ ਈਜ਼ੀਲੀ। ਤੇ ਮੈਂ ਦੋ ਤਿੰਨ ਵੀਡੀਓ ਨੇ ਜਿਹੜੀਆਂ ਮੈਂ ਸ਼ੇਅਰ ਕੀਤੀਆਂ ਨੇ, ਤੇ ਇੱਕ ਹੁਣ ਮੈਂ ਵੀਡੀਓ ਲੈ ਕੇ ਆਉਂਗਾ ਤੁਹਾਡੇ ਵਾਸਤੇ ਵੀ ਜਿਨ੍ਹਾਂ ਦੇ ਮਤਲਬ ਵੀ ਢਿੱਡ ਦੀ ਚਰਬੀ ਹੈ ਜਿਹੜੀ ਉਹ ਨਹੀਂ ਘਟਦੀ ਹੈਗੀ, ਹੈ ਨਾ। ਇੱਕ ਤਾਂ ਮੈਂ ਡਰਿੰਕ ਆ ਜਿਹੜੀ ਮੈਂ ਉਹ ਲੈ ਕੇ ਆਵਾਂਗਾ, ਠੀਕ ਹੈ ਜੀ, ਤੇ ਇੱਕ ਵਰਕਆਊਟ ਜਿਹੜਾ ਮੈਂ ਢਿੱਡ ਦੀ ਚਰਬੀ ਵਾਸਤੇ ਉਹ ਵੀ ਲੈ ਕੇ ਆਵਾਂਗਾ, ਹੈ ਨਾ। ਸੋ ਤੁਹਾਡੇ ਵਿੱਚੋਂ ਨਾ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਹੁੰਦੇ ਆ, ਕਹਿੰਦੇ ਕਿ ਵੀਰ ਜੀ ਸਾਡੇ ਨਾ ਮਤਲਬ ਵੀ ਪੂਰੀ ਬੋਡੀ ਦੀ ਫੈਟ ਤਾਂ ਮਤਲਬ ਵੀ ਘੱਟ ਜਾਂਦੀ ਆ, ਤੇ ਮਤਲਬ ਜਿਹੜੀ ਢਿੱਡ ਦੀ ਚਰਬੀ ਆ ਉਹ ਨਹੀਂ ਘਟਦੀ ਹੈਗੀ, ਮਤਲਬ ਵੀ ਉਹ ਕਿੱਦਾਂ ਘਟੇਗੀ, ਹੈ ਨਾ। ਸੋ ਮੈਂ ਸਾਰਿਆਂ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਵੀ ਦੇਖੋ ਜਿਹੜੀ ਢਿੱਡ ਦੀ ਚਰਬੀ ਆ, ਸਾਡੀ ਪੇਟ ਦੀ ਚਰਬੀ ਆ ਨਾ, ਉਹ ਘਟਦੀ ਤਾਂ ਹੈਗੀ ਆ ਉਹਨੂੰ, ਬਟ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਵਾ ਹਰੇਕ ਚੀਜ਼ ਨੂੰ, ਹੈ ਨਾ, ਹਰੇਕ ਚੀਜ਼ ਨੂੰ ਟਾਈਮ ਲੱਗਦਾ ਵਾ, ਪੇਟ ਦੀ ਖਾਸ ਕਰਕੇ ਚਰਬੀ ਨੂੰ, ਹੈ ਨਾ, ਕਿਉਂਕਿ ਸਾਡੀ ਜਿਹੜੀ ਬੋਡੀ ਆ, ਹੈ ਨਾ, ਜਿਹੜੀ ਫੈਟ ਹੁੰਦੀ ਆ ਉਹਦੀਆਂ ਸੱਤ ਅੱਠ ਲੇਅਰਾਂ ਹੁੰਦੀਆਂ ਨੇ, ਸੋ ਉਹਨੂੰ ਬਰਨ ਹੋਣ ਦੇ ਵਿੱਚ ਟਾਈਮ ਲੱਗਦਾ ਵਾ, ਹੈ ਨਾ। ਸੋ ਜੇ ਤੁਸੀਂ ਪ੍ਰੋਪਰਲੀ ਡਾਈਟ ਨੂੰ ਤੁਸੀਂ ਫੋਲੋ ਕਰਦੇ ਪਏ ਹੋ, ਹੈ ਨਾ, ਵਧੀਆ ਤਰੀਕੇ ਨਾਲ ਤੁਸੀਂ ਡਾਈਟ ਨੂੰ ਫੋਲੋ ਕਰਦੇ ਪਏ ਹੋ ਤੇ ਐਕਸਰਸਾਈਜ਼ ਵੀ ਤੁਸੀਂ ਪੇਟ ਦੀ ਲਾ ਰਹੇ ਹੋ, ਫਿਰ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਜ਼ਿਆਦਾ ਮਿਲੇਗਾ। ਜਿਹੜੀ ਢਿੱਡ ਦੀ ਚਰਬੀ ਉਹ ਕਿਵੇਂ ਘਟੇਗੀ, ਹੈ ਨਾ। ਸੋ ਇੱਕ ਤਾਂ ਦੇਖੋ ਮੈਂ ਵਰਕਆਊਟ ਆ ਨਾ, ਜਿਹੜਾ ਤੁਸੀਂ ਢਿੱਡ ਦੀ ਚਰਬੀ ਘਟਾਉਣੀ ਚਾਹੁੰਦੇ ਹੋ ਤਾਂ ਤੁਹਾਨੂੰ ਢਿੱਡ ਦੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਉਹ ਲਾਉਣੀਆਂ ਪੈਣਗੀਆਂ ਹੀ ਪੈਣਗੀਆਂ, ਠੀਕ ਹੈ ਜੀ। ਵੇਸ ਦੇਖੋ, ਜੇ ਤਾਂ ਤੁਸੀਂ ਡੇਲੀ ਲਾ ਸਕਦੇ ਹੋ ਢਿੱਡ ਦੀ ਐਕਸਰਸਾਈਜ਼ਾਂ ਫਿਰ ਤਾਂ ਜ਼ਿਆਦਾ ਵਧੀਆ ਵਾ। ਜੇ ਤੁਸੀਂ ਡੇਲੀ ਵੀ ਨਹੀਂ ਲਾ ਸਕਦੇ ਹੈਗੇ ਕੋਈ ਦਿੱਕਤ ਨਹੀਂ ਗੀ, ਇੱਕ ਦਿਨ ਛੱਡ ਕੇ ਲਾ ਲਓ। ਮੰਨ ਕੇ ਚੱਲੋ ਤੁਸੀਂ ਸੋਮਵਾਰ ਨੂੰ ਤੁਸੀਂ ਐਕਸਰਸਾਈਜ਼ ਲਾ ਲਈ, ਮੰਗਲਵਾਰ ਨੂੰ ਤੁਸੀਂ ਰੈਸਟ ਕਰ ਸਕਦੇ ਹੋ, ਬੁੱਧਵਾਰ ਨੂੰ ਲਾਓ, ਵੀਰਵਾਰ ਨੂੰ ਰੈਸਟ ਕਰ ਲਓ, ਸ਼ੁੱਕਰਵਾਰ ਨੂੰ ਫੇਰ ਲਾਓ, ਹੈ ਨਾ। ਯਾਨੀ ਕਿ ਇੱਕ ਦਿਨ ਛੱਡ ਕੇ ਤੁਸੀਂ ਸਟਾਰਟਿੰਗ ਦੇ ਵਿੱਚ ਐਕਸਰਸਾਈਜ਼ ਜਿਹੜੀ ਤੁਸੀਂ ਉਹ ਲਾਓ। ਫਿਰ ਉਸ ਤੋਂ ਬਾਅਦ ਜਦੋਂ ਮਤਲਬ ਵੀ ਤੁਸੀਂ ਤੁਹਾਡਾ ਮਤਲਬ ਵੀ ਸਾਹ ਜੇ ਕਹਿ ਦਈਏ ਆਪਾਂ ਪੱਕ ਗਿਆ ਤਾਂ ਤੁਹਾਡਾ ਸਾਹ ਨਹੀਂ ਚੜੂਗਾ, ਤੁਸੀਂ ਵਧੀਆ ਲਾਉਣ ਲੱਗ ਗਏ, ਫਿਰ ਤੁਸੀਂ ਮਤਲਬ ਵੀ ਡੇਲੀ ਲਾਉਣੀ ਸ਼ੁਰੂ ਕਰ ਦਿਓ। ਜਦੋਂ ਤੱਕ ਤੁਸੀਂ ਢਿੱਡ ਦੀਆਂ ਮਤਲਬ ਵੀ ਐਕਸਰਸਾਈਜ਼ਾਂ ਨਹੀਂ ਲਾਓਗੇ ਉਦੋਂ ਤੱਕ ਤੁਹਾਡੇ ਢਿੱਡ ਦੀ ਚਰਬੀ ਨਹੀਂ ਪਿਘਲੇਗੀ। ਸੋ ਪਲੀਜ਼ ਪੇਟ ਦੀ ਜੇ ਤੁਸੀਂ ਚਰਬੀ ਘਟਾਉਣਾ ਚਾਹੁੰਦੇ ਹੋ, ਪੇਟ ਦੀਆਂ ਐਕਸਰਸਾਈਜ਼ ਤੁਹਾਨੂੰ ਲਾਉਣੀਆਂ ਪੈਣੀਆਂ ਹੀ ਪੈਣੀਆਂ ਨੇ। ਪੇਟ ਦੀ ਐਕਸਰਸਾਈਜ਼ ਦੇ ਲਾਉਣ ਨਾਲ ਇੱਕ ਤੁਹਾਡੇ ਪੇਟ ਦੀ ਫੈਟ ਘਟੇਗੀ, ਇੱਕ ਤੁਹਾਡਾ ਪੇਟ ਆ ਜਿਹੜਾ ਉਹ ਵੀ ਸਟਰੋਂਗ ਹੋ ਜਾਏਗਾ। ਸੋ ਇਸ ਕਰਕੇ ਪੇਟ ਦੀਆਂ ਐਕਸਰਸਾਈਜ਼ਾਂ ਜ਼ਰੂਰ ਲਾਓ ਜੇ ਪੇਟ ਦੀ ਚਰਬੀ ਜਿਹੜੀ ਤੁਸੀਂ ਘਟਾਉਣਾ ਚਾਹੁੰਦੇ ਹੋ। ਸੋ ਰਾਜਦੀਪ ਸਿੰਘ ਜੀ ਦਾ ਮੈਸੇਜ ਕਹਿੰਦੇ, ਭਾਜੀ ਮੇਰੇ ਗੋਡਿਆਂ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ, ਹੈ ਨਾ। ਵੇਟ ਮੇਰਾ ਪਚਾਸੀ ਕੇ ਜੀ ਆ, ਏਜ ਮੇਰੀ ਚਾਲੀ ਆ ਅਤੇ ਤੁਰਿਆ ਫਿਰਿਆ ਨਹੀਂ ਜਾਂਦਾ, ਵੇਟ ਨਹੀਂ ਘੱਟ ਹੁੰਦਾ, ਤੁਰਦੀ ਹਾਂ ਅਤੇ ਸਾਹ ਬਹੁਤ ਚੜ੍ਹਦਾ ਵਾ। ਦੇਖੋ ਰਾਜਦੀਪ ਜੀ, ਮੈਂ ਤੁਹਾਡੀ ਪ੍ਰੋਬਲਮ ਆ ਜਿਹੜੀ ਮੈਂ ਸਮਝ ਗਿਆ। ਤੁਹਾਡੇ ਗੋਡੇ ਆ ਜਿਹੜੇ ਉਹ ਜ਼ਿਆਦਾ ਦਰਦ ਕਰਦੇ ਆ, ਤੁਹਾਡਾ weight ਵਧਣ ਦੇ ਕਰਕੇ ਤੁਹਾਡੇ ਜਿਹੜੇ ਗੋਡੇ ਆ ਉਹ ਦਰਦ ਕਰਦੇ ਆ ਨਾ। ਸੋ ਦੇਖੋ, ਤੁਹਾਡੇ ਜਿਹੜੇ ਗੋਡੇ ਆ ਨਾ ਉਹ ਤਾਂ ਠੀਕ ਹੋਣਗੇ ਸਭ ਤੋਂ ਪਹਿਲਾਂ ਤੁਹਾਡੀ ਅੱਪਰ ਬੋਡੀ ਦਾ ਤੁਹਾਡਾ ਭਾਰ ਘਟਣਾ ਜ਼ਰੂਰੀ ਆ। ਜਦੋਂ ਤੱਕ ਤੁਹਾਡਾ ਭਾਰ ਨਹੀਂ ਘਟੇਗਾ, ਉਦੋਂ ਤੱਕ ਤੁਹਾਡੇ ਗੋਡੇ ਜਿਹੜੇ ਉਹ ਨਹੀਂ ਠੀਕ ਹੋਣਗੇ, ਕਿਉਂਕਿ ਜਿੱਦਾਂ ਜਿੱਦਾਂ ਤੁਹਾਡੀ ਬੋਡੀ ਦਾ ਭਾਰ ਵਧੀ ਜਾਏਗਾ, ਥੱਲੇ ਲੋਡ ਆਈ ਜਾਏਗਾ ਅਤੇ ਤੁਹਾਡੇ ਗੋਡੇ ਆ ਜਿਹੜੇ ਉਹ ਆਪਣੇ ਆਪ ਹੀ ਦਰਦ ਕਰਨੇ ਸ਼ੁਰੂ ਹੋ ਜਾਣੇ ਆ, ਹੋਰ ਦਰਦ ਕਰੇ ਕਰਨਗੇ। ਜੇ ਤੁਸੀਂ ਹੁਣੇ weight ਘਟਾ ਲਓਗੇ ਤਾਂ ਤੁਸੀਂ ਮਤਲਬ ਵੀ ਠੀਕ ਰਹੋਗੇ, ਹੈ ਨਾ, ਚੰਗੇ ਰਹੋਗੇ। ਨਹੀਂ ਤਾਂ ਜੇ ਹੋਰ ਭਾਰ ਵੱਧ ਗਿਆ ਤਾਂ ਗੋਡੇ ਤੁਹਾਡੇ ਜਿਹੜੇ ਉਹ ਅੱਗੇ ਨਾਲੋਂ ਹੋਰ ਜ਼ਿਆਦਾ ਦਰਦ ਕਰਨਗੇ, ਹੈ ਨਾ। ਹੁਣ ਆਪਾਂ ਗੱਲ ਕਰਦੇ weight ਕਿਵੇਂ ਘਟਾਉਣਾ ਵਾ। ਪਲੀਜ਼ ਮੈਂ ਨਾ ਬਹੁਤ ਸਾਰੀ ਡਾਈਟ ਪਲਾਨ ਦੀਆਂ ਵੀਡੀਓ ਮੈਂ ਪਾਈਆਂ ਹੋਈਆਂ ਨੇ ਅਤੇ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰ ਲਓ ਅਤੇ ਫਿਰ ਤੁਹਾਡਾ ਭਾਰ ਜਿਹੜਾ ਉਹ ਘਟੇਗਾ। ਬਾਕੀ ਤੁਸੀਂ ਮਿੱਠਾ ਬਿਲਕੁਲ ਬੰਦ ਕਰ ਦਿਓ, ਤਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ, ਬੇਕਰੀ ਤੋਂ ਬਣੀਆਂ ਹੋਈਆਂ ਚੀਜ਼ਾਂ ਬੰਦ ਕਰ ਦਿਓ, ਬਿਸਕੁਟ, ਨਮਕੀਨ, ਹੈ ਨਾ, ਅਤੇ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਬੰਦ ਕਰ ਦਿਓ। ਰਸ ਵਗੈਰਾ ਹੋ ਗਏ, ਸਮੋਸੇ ਵਗੈਰਾ ਹੋ ਗਏ, ਪੈਟੀਜ਼ ਹੋ ਗਈਆਂ, ਸਾਰਾ ਕੁਛ ਬੰਦ ਕਰ ਦਿਓ। ਇੱਕ ਖਾਸ ਕਰਕੇ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ, ਜੇ ਤੁਸੀਂ ਮੈਦੇ ਦੀ ਚੀਜ਼ਾਂ ਖਾਂਦੇ ਹੋ, ਮੈਦੇ ਨਾਲ ਮੋਟਾਪਾ ਵੀ ਵੱਧਦਾ ਵਾ, ਉਹਦੇ ਨਾਲ ਤੁਹਾਡੀ ਪਾਚਨ ਸ਼ਕਤੀ ਹੈ ਜਿਹੜੀ, ਤੁਹਾਡਾ ਲੀਵਰ ਵੀ ਖਰਾਬ ਹੁੰਦਾ, ਪਾਚਨ ਸ਼ਕਤੀ ਵੀ ਖਰਾਬ ਹੁੰਦੀ ਆ, ਤੁਹਾਡਾ ਮੈਟਾਬੋਲਿਜ਼ਮ ਵੀ ਖਰਾਬ ਹੁੰਦਾ ਵਾ। ਮੈਦਾ ਤੁਹਾਡੀ ਬੋਡੀ ਨਹੀਂ ਪਚਾਉਂਦੀ ਹੈਗੀ। ਸੋ ਮੈਦਾ ਜਦੋਂ ਅਸੀਂ ਖਾਂਦੇ ਹਾਂ, ਮੈਦਾ ਸਾਡੀ ਅੰਦਰ ਬੋਡੀ 'ਚ ਜਾ ਕੇ ਅੰਤੜੀਆਂ ਦੇ ਨਾਲ ਚਿਪਕ ਜਾਂਦਾ ਵਾ, ਜਿਹਦੇ ਕਰਕੇ ਸਾਡਾ weight ਵੱਧਦਾ ਵਾ, ਸਾਡਾ ਮੈਟਾਬੋਲਿਜ਼ਮ ਖਰਾਬ ਹੁੰਦਾ, ਸਾਡਾ ਪੇਟ ਆ ਜਿਹੜਾ ਉਹ ਖਰਾਬ ਹੋ ਜਾਂਦਾ ਵਾ। ਸੋ ਇਸ ਕਰਕੇ ਪਲੀਜ਼ ਮੈਦੇ ਨੂੰ ਜਿੰਨਾ ਅਵੋਇਡ ਕਰ ਸਕਦੇ ਹੋ ਕਰੋ, ਮੈਦੇ ਨੂੰ ਬੰਦ ਕਰ ਦਿਓ ਖਾਣਾ, ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਤੁਸੀਂ ਬੰਦ ਕਰ ਦਿਓ, ਫਿਰ ਦੇਖੋ ਤੁਹਾਨੂੰ ਰਿਜ਼ਲਟ ਜਿਹੜਾ ਉਹ ਮਿਲੇਗਾ। ਦੇਖੋ, ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਢਿੱਡ ਦੀ ਚਰਬੀ ਘਟਾਉਣੀ ਕੋਈ ਔਖੀ ਨਹੀਂ ਹੈਗੀ, ਬਿਲਕੁਲ ਸਿੰਪਲ ਜਿਹਾ ਫੰਦਾ ਵਾ। ਇੱਕ ਮਿੱਠਾ ਬਿਲਕੁਲ ਬੰਦ ਕਰ ਦਿਓ, ਤਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ, ਬੇਕਰੀ ਦੀਆਂ ਬਣੀਆਂ ਹੋਈਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ, ਮੈਦਾ ਬਿਲਕੁਲ ਬੰਦ ਕਰ ਦਿਓ, ਜੰਕ ਫੂਡ ਬਿਲਕੁਲ ਬੰਦ ਕਰ ਦਿਓ, ਫਿਰ ਤੁਹਾਡਾ ਭਾਰ ਜਿਹੜਾ ਆਪਣੇ ਆਪ ਘਟਣਾ ਸ਼ੁਰੂ ਹੋ ਜਾਣਾ। ਠੀਕ ਹੈ ਜੀ। ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ, ਹੈ ਨਾ, ਰੋਟੀ ਦੇ ਵਿੱਚ ਜਿਹੜਾ ਆਟਾ ਹੁਣ ਤੁਸੀਂ ਵਰਤਦੇ ਹੋ ਕਣਕ ਦਾ, ਕਣਕ ਦੇ ਆਟੇ ਦੇ ਵਿੱਚ ਨਾ ਵੇਸਣ ਦਾ ਆ ਜਿਹੜਾ ਵੇਸਣ ਹੁੰਦਾ, ਵੇਸਣ ਵੀ ਮਿਕਸ ਕਰ ਲਿਆ ਕਰੋ, ਆਟੇ ਦੇ ਵਿੱਚ ਵੇਸਣ ਮਿਕਸ ਕਰ ਲਿਆ ਕਰੋ। ਜਦੋਂ ਤੁਸੀਂ ਵੇਸਣ ਆਟੇ ਦੇ ਵਿੱਚ ਮਿਕਸ ਕਰ ਲੈਂਦੇ ਹੋ, ਉਹਦੀ ਪ੍ਰੋਟੀਨ ਦੀ ਕੁਆਂਟਿਟੀ ਆ ਜਿਹੜੀ ਉਹ ਵੱਧ ਜਾਂਦੀ ਆ, ਕਿਉਂਕਿ ਜੇ ਤੁਸੀਂ ਇਕੱਲਾ ਮਤਲਬ ਕਣਕ ਦਾ ਆਟਾ ਖਾਂਦੇ ਹੋ, ਉਹਦੇ ਵਿੱਚ ਇੰਨਾ ਪ੍ਰੋਟੀਨ ਨਹੀਂ ਹੁੰਦਾ ਹੈਗਾ, ਉਹਦੇ ਵਿੱਚ ਕਾਰਬੋਹਾਈਡਰੇਟ ਜ਼ਿਆਦਾ ਹੁੰਦੇ ਨੇ, ਜਿਹਦੇ ਕਰਕੇ ਸਾਡਾ weight ਵੱਧਦਾ, ਫੈਟ ਵੱਧਦੀ ਆ। ਜੇ ਤੁਸੀਂ ਉਹਦੇ ਵਿੱਚ ਵੇਸਣ ਮਿਕਸ ਕਰ ਲਓਗੇ, ਫਿਰ ਰੋਟੀ ਪਕਾਉਂਗੇ, ਉਹਦੇ ਨਾਲ ਕੀ ਕਿ ਵੇਸਣ ਇੱਕ ਪ੍ਰੋਟੀਨ ਦਾ ਵਧੀਆ ਸੋਰਸ ਆ, ਉਹ ਸਾਡੇ ਪ੍ਰੋਟੀਨ ਦੀ ਮਤਲਬ ਵੀ।
ਜਿਹੜੀ ਕੁਆਂਟਿਟੀ ਆ ਵੱਧ ਜਾਂਦੀ ਆ, ਤੁਸੀਂ ਉਹਦੀ ਰੋਟੀ ਬਣਾ ਕੇ ਤੁਸੀਂ ਖਾ ਸਕਦੇ ਹੋ, ਠੀਕ ਆ। ਹੁਣ ਬਾਕੀ ਹੁਣ ਤੁਹਾਡੇ ਵਿੱਚੋਂ ਕਈ ਮੇਰੇ ਭੈਣ ਭਰਾ ਇਹੋ ਜਿਹੇ ਹੋਣਗੇ, ਕਹਿਣਗੇ ਮਿੱਠਾ ਨਹੀਂ ਖਾਣਾ, ਤਲੀ ਚੀਜ਼ ਨਹੀਂ ਖਾਣੀ, ਵਿਆਹ ਸ਼ਾਦੀ 'ਤੇ ਵੀ ਜਾਣਾ ਹੁੰਦਾ, ਫਿਰ ਅਸੀਂ ਹੁਣ ਕਰੀਏ ਕੀ, ਹੈ ਨਾ। ਮੈਂ ਐਂ ਨਹੀਂ ਕਹਿੰਦਾ ਹੈਗਾ ਪਰਮਾਨੈਂਟਲੀ ਬੰਦ ਕਰ ਦਿਓ, ਕੋਈ ਦਿੱਕਤ ਨਹੀਂ, ਕਦੇ ਕਦਾਏ ਤੁਸੀਂ ਖਾ ਸਕਦੇ ਹੋ। ਮੰਨ ਕੇ ਚਲੋ ਪੰਦਰਾਂ ਵੀਹ ਦਿਨ ਦੇ ਵਿੱਚ ਤੁਸੀਂ ਕਦੇ ਯਾਰ ਦੋਸਤਾਂ ਨਾਲ ਪਾਰਟੀ 'ਤੇ ਚੱਲ ਗਏ, ਸਹੇਲੀਆਂ ਦੇ ਨਾਲ ਪਾਰਟੀ 'ਤੇ ਚੱਲ ਗਏ, ਜਾਂ ਫਿਰ ਤੁਹਾਡੇ ਘਰੇ ਕੋਈ ਰਿਸ਼ਤੇਦਾਰ ਆ ਗਏ, ਯਾਰ ਦੋਸਤ ਆ ਗਏ, ਜਾਂ ਤੁਸੀਂ ਫੰਕਸ਼ਨ ਦੇ ਵਿੱਚ ਚੱਲ ਗਏ, ਮੈਰਿਜ ਦੇ ਵਿੱਚ ਚੱਲ ਗਏ, ਉਦੋਂ ਜਿੰਨਾ ਤੁਹਾਡਾ ਜੀਅ ਕਰਦਾ ਰੱਜ ਕੇ ਖਾ ਲਓ, ਜਿੰਨਾ ਤੁਹਾਡਾ ਮਿੱਠਾ ਖਾਣ ਨੂੰ ਜੀਅ ਕਰਦਾ ਉਨਾ ਖਾ ਲਓ, ਤਲੀ ਚੀਜ਼ ਖਾਣ ਨੂੰ ਜੀਅ ਕਰਦਾ ਉਹ ਖਾ ਲਓ, ਕੋਈ ਦਿੱਕਤ ਨਹੀਂ ਹੈਗੀ, ਪਰ ਇੱਕ ਦਿਨ ਵਾਸਤੇ। ਅਗਲੇ ਦਿਨ ਫੇਰ ਉਸੇ ਡਾਈਟ ਦੇ ਉੱਤੇ ਆ ਜਾਓ, ਉਸੇ ਸਿੰਪਲ ਚੀਜ਼ਾਂ ਦੇ ਉੱਤੇ ਆ ਜਾਓ, ਠੀਕ ਹੈ ਜੀ। ਬਾਕੀ ਇੱਕ ਕੋਸ਼ਿਸ਼ ਕਰਿਆ ਕਰੋ, ਜਦੋਂ ਵੀ ਤੁਸੀਂ ਕੋਈ ਮਿੱਠੀ ਚੀਜ਼ ਜਾਂ ਤਲੀ ਚੀਜ਼ ਤੁਸੀਂ ਖਾ ਲੈਂਦੇ ਹੋ ਨਾ, ਤਾਂ ਉੱਪਰ ਦੀ ਗਰਮ ਪਾਣੀ ਪੀਣ ਦੀ ਕੋਸ਼ਿਸ਼ ਕਰਿਆ ਕਰੋ। ਜੇ ਤੁਸੀਂ ਗਰਮ ਪਾਣੀ ਪੀ ਲਓਗੇ ਤਾਂ ਉਹ ਜਿਹੜੀ ਫੈਟ ਆ ਜਿਹੜੀ ਉਹ ਸਾਡੀ ਬੋਡੀ 'ਚ ਸਟੋਰ ਨਹੀਂ ਹੁੰਦੀ ਹੈਗੀ, ਉਹ ਮਲ ਮੂਤਰ ਦੇ ਰਾਹੀਂ ਬਾਹਰ ਆ ਜਾਂਦੀ ਹੈ, ਹੈ ਨਾ। ਵੇਟ ਨਹੀਂ ਘੱਟ ਹੁੰਦਾ ਤੁਰਦੀਆਂ ਤੇ ਬਹੁਤ ਹੈ ਨਾ। ਤੇ ਵੀਰ ਜੀ, ਹਰਬਲ ਲਾਈਫ ਦਾ ਕੋਈ ਪ੍ਰੋਡਕਟ ਕਿਆ ਸਕਦੀ ਖਾ ਸਕਦੀ ਹਾਂ ਰਾਜਦੀਪ ਵੇਟ ਘਟਾਉਣ ਲਈ? ਦੇਖੋ ਰਾਜਦੀਪ ਜੀ, ਹਰਬਲ ਲਾਈਫ ਦਾ ਪ੍ਰੋਡਕਟ ਆ ਨਾ ਜਿਹੜਾ, ਇੱਕ ਤਾਂ ਮਹਿੰਗਾ ਬਹੁਤ ਜ਼ਿਆਦਾ ਵਾ, ਠੀਕ ਹੈ ਜੀ। ਹਰਬਲ ਲਾਈਫ ਦਾ ਪ੍ਰੋਡਕਟ ਆ ਜਿਹੜਾ, ਉਹ ਤੁਹਾਡਾ ਵੇਟ ਉਦੋਂ ਤੱਕ ਘਟਾਏਗਾ ਜਦੋਂ ਤੱਕ ਤੁਸੀਂ ਹਰਬਲ ਲਾਈਫ ਦੇ ਪ੍ਰੋਡਕਟ ਤੁਸੀਂ ਖਾਓਗੇ। ਜਦੋਂ ਹਰਬਲ ਲਾਈਫ ਦੇ ਪ੍ਰੋਡਕਟ ਤੁਸੀਂ ਛੱਡ ਦੋਗੇ, ਤੁਹਾਡਾ ਵੇਟ ਦੁੱਗਣਾ ਵਧੇਗਾ, ਤੁਹਾਨੂੰ ਬਿਮਾਰੀਆਂ ਵੀ ਲੱਗਣਗੀਆਂ, ਤੁਹਾਡੇ ਗੋਡੇ ਮੋਢੇ ਜ਼ਿਆਦਾ ਦਰਦ ਹੋਣਗੇ। ਸੋ ਇਸ ਕਰਕੇ ਮੈਂ ਤੁਹਾਨੂੰ ਸਲਾਹ ਇਹ ਦਊਂਗਾ ਵੀ ਹਰਬਲ ਲਾਈਫ ਦਾ ਪ੍ਰੋਡਕਟ ਨਾ ਖਾਓ, ਕਿਉਂਕਿ ਬਹੁਤ ਲੋਕੀ ਮੇਰੇ ਕੋਲ ਇਹੋ ਜਿਹੇ ਹੁੰਦੇ ਨੇ ਜਿਹੜੇ ਮੇਰੇ ਕੋਲੋਂ ਡਾਇਟ ਪਲਾਨ ਬਣਵਾ ਕੇ ਬਣਵਾਉਂਦੇ ਨੇ ਭਾਰ ਘਟਾਉਣ ਨੂੰ ਲੈ ਕੇ। ਉਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਪਹਿਲਾਂ ਹਰਬਲ ਲਾਈਫ ਨੂੰ ਯੂਜ਼ ਕੀਤਾ ਸੀ। ਜਦੋਂ ਤੱਕ ਤਾਂ ਉਹ ਹਰਬਲ ਲਾਈਫ ਨੂੰ ਯੂਜ਼ ਕਰਦੇ ਰਹੇ, ਉਹਨਾਂ ਦਾ ਭਾਰ ਘਟਦਾ ਰਿਹਾ। ਜਦੋਂ ਉਹਨਾਂ ਨੇ ਹਰਬਲ ਲਾਈਫ ਛੱਡਤਾ ਤਾਂ ਉਹਨਾਂ ਦਾ ਭਾਰ ਵਧਣਾ ਸ਼ੁਰੂ ਹੋ ਗਿਆ ਅਤੇ ਇੱਕ ਉਹਨਾਂ ਦੇ ਮਤਲਬ ਵੀ ਬਿਮਾਰ ਵੀ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਵੀ ਬਿਮਾਰ ਹੋ ਗਏ ਸੀਗੇ, ਹੈ ਨਾ। ਸੋ ਜਿਹੜਾ ਵੇਟ ਜੇ ਤੁਸੀਂ ਘਟਾਉਣਾ ਚਾਹੁੰਦੇ ਹੋ, ਨੈਚੁਰਲ ਚੀਜ਼ਾਂ ਨਾਲ ਵੇਟ ਘਟਾਓ, ਕੋਈ ਪ੍ਰੋਡਕਟ, ਕੋਈ ਸਪਲੀਮੈਂਟ, ਕੋਈ ਮੈਡੀਸਨ ਖਾ ਕੇ ਵੇਟ ਨਾ ਘਟਾਓ ਤੁਸੀਂ, ਠੀਕ ਹੈ ਜੀ। ਸੋ ਨੈਚੁਰਲ ਤਰੀਕੇ ਨਾਲ ਤੁਸੀਂ ਆਪਣਾ ਜਿਹੜਾ ਬੋਡੀ weight ਆ ਤੁਸੀਂ ਉਹ ਘਟਾਓ ਜੀ, ਠੀਕ ਹੈ ਜੀ। ਸੋ ਅਗਰ ਤੁਹਾਡਾ ਵਿੱਚੋਂ ਕੋਈ ਹੋਰ ਕਿਸੇ ਵੀਰ ਜੀ, ਖਾਲੀ ਪੇਟ ਬਲੈਕ ਕੌਫੀ ਪੀ ਸਕਦੇ ਹਾਂ? ਹਾਂਜੀ, ਪੀ ਸਕਦੇ ਹੋ, ਖਾਲੀ ਪੇਟ ਬਲੈਕ ਕੌਫੀ ਤੁਸੀਂ ਪੀ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ ਜੀ, ਠੀਕ ਹੈ ਜੀ। ਖਾਲੀ ਪੇਟ ਬਲੈਕ ਕੌਫੀ ਪੀ ਸਕਦੇ ਹੋ, ਗੁੱਡ ਆ ਬਲੈਕ ਕੌਫੀ, ਜਦੋਂ ਮਰਜ਼ੀ ਪੀ ਲਓ, ਬਟ ਕੋਸ਼ਿਸ਼ ਕਰੋ ਵੀ ਸ਼ਾਮ ਨੂੰ ਚਾਰ ਪੰਜ ਵਜੇ ਤੋਂ ਬਾਅਦ ਤੁਸੀਂ ਨਾ ਪੀਓ, ਠੀਕ ਹੈ ਜੀ, ਕਿਉਂਕਿ ਰਾਤ ਦੀ ਨੀਂਦ ਆ ਜਿਹੜੀ ਉਹ ਖਰਾਬ ਕਰਦੀ ਹੈ ਬਲੈਕ ਕੌਫੀ। ਗਰੀਨ ਟੀ ਪੀ ਸਕਦੇ ਹੋ ਭਾਰ ਘਟਾਉਣ ਲਈ, ਜਾਂ ਫਿਰ ਤੁਸੀਂ ਬਲੈਕ ਕੌਫੀ ਹੋ ਗਈ, ਗਰੀਨ ਟੀ ਹੋ ਗਈ, ਗਰੀਨ Green Coffe ਵੀ ਤੁਸੀਂ ਪੀ ਸਕਦੇ ਹੋ।
ਸੋ ਹੋਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਮੇਰੇ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਐਤਵਾਰ ਨੂੰ ਜਿਹੜਾ ਆਪਾਂ ਸੰਡੇ ਨੂੰ ਆਪਾਂ ਲਾਈਵ ਆਵਾਂਗੇ, ਤੇ ਬਾਕੀ ਮੈਂ ਢਿੱਡ ਦੀ ਚਰਬੀ ਦੀਆਂ ਨਾ, ਫੇਟ ਦੀ ਚਰਬੀ ਦੀਆਂ ਮੈਂ ਲੈ ਕੇ ਆਵਾਂਗਾ ਐਕਸਰਸਾਈਜ਼ ਦੀਆਂ ਵੀਡੀਓ। ਤੇ ਬਾਕੀ ਡਾਈਟ ਪਲਾਨ ਮੈਂ ਤੁਹਾਡੇ ਵਾਸਤੇ ਇੱਕ ਉਹ ਦੋ ਹੋਰ ਲੈ ਕੇ ਆ ਰਿਹਾ ਵਾਂ। ਡਰਿੰਕ ਤੁਹਾਡੇ ਵਾਸਤੇ ਬਹੁਤ ਵਧੀਆ ਮੈਂ ਲੈ ਕੇ ਆ ਰਿਹਾ ਵਾਂ, ਪਾਊਡਰ ਵਗੈਰਾ, ਤੁਸੀਂ ਉਹਨੂੰ ਯੂਜ਼ ਕਰਿਓ, ਉਹਦੇ ਨਾਲ ਤੁਹਾਡੇ ਪੇਟ ਦੀ ਚਰਬੀ ਹੈ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਏਗੀ ਨਾ। ਬਹੁਤ ਜ਼ਿਆਦਾ ਧੰਨਵਾਦ ਵੀਰ ਜੀ ਤੁਹਾਡਾ, thank you ਜੀ, thank you, ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਲਾਈਵ ਦੇ ਵਿੱਚ ਆ ਕੇ ਜੁੜੇ ਤੁਸੀਂ। ਸੋ ਹੋਰ ਕੋਈ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ, ਕਿਉਂਕਿ ਆਪਾਂ ਇੱਕ ਦੋ ਮਿੰਟ ਹੀ ਆਪਾਂ ਜਿਹੜਾ ਆਪਾਂ ਲਾਈਵ ਆ ਜਿਹੜਾ ਆਪਾਂ ਆਵਾਂਗੇ। ਸੋ ਹਨਾ, ਸੋ ਅੱਜ ਮੈਂ ਅੱਠ ਵਜੇ ਵੈਸੇ ਲਾਈਵ ਆਉਣਾ ਸੀਗਾ, ਮੈਂ ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ ਇਹ ਨਹੀਂ ਲਾਈਵ ਆ ਸਕਿਆ, ਸੋ ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਅਤੇ ਬਾਕੀ ਜੇ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਮੇਰੇ ਭਰਾ ਦਾ ਕੋਈ ਕਿਸੇ ਤਰ੍ਹਾਂ ਦਾ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ, ਤਾਂ ਪਲੀਜ਼ ਤੁਸੀਂ ਮੇਰੇ ਨਾਲ ਲਾਈਵ ਦੇ ਉੱਤੇ ਜੁੜ ਸਕਦੇ ਹੋ। ਅਤੇ ਇੱਕ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਮੇਰੀ ਵੀਡੀਓ ਨੂੰ ਦੇਖਦੇ ਹੋ, ਹੈ ਨਾ। ਅਤੇ ਤੁਸੀਂ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮੈਨੂੰ ਮੈਸੇਜ ਕਰਦੇ ਨੇ WhatsApp ਦੇ ਉੱਤੇ, ਜਿਹੜੇ ਮੇਰੇ ਡਾਈਟ ਪਲਾਨ ਨੂੰ ਫੋਲੋ ਕਰਦੇ ਨੇ, ਉਹਨਾਂ ਨੇ ਕਾਫੀ ਭਾਰ ਮਤਲਬ ਵੀ ਘਟਾਇਆ ਵਾ ਨਾ। ਵੀਡੀਓ ਦੇ ਥੱਲੇ ਵੀ ਤੁਸੀਂ ਕਮੈਂਟ ਵੀ ਦੇਖੇ ਹੋਣੇ, ਪਰ ਜਦੋਂ ਮੈਂ ਉਹਨਾਂ ਦੇ ਕਮੈਂਟ ਪੜ੍ਹਦਾ ਵਾਂ ਅਤੇ ਉਹਨਾਂ ਦੇ ਮੈਨੂੰ ਮੈਸੇਜ ਆਉਂਦੇ ਆ ਨਾ, ਪੜ੍ਹ ਕੇ ਮੈਨੂੰ ਵੀ ਯਾਰ ਬਹੁਤ ਖੁਸ਼ੀ ਹੁੰਦੀ ਆ ਵੀ ਜਿਹੜੀ ਮੈਂ ਜਾਣਕਾਰੀ ਤੁਹਾਨੂੰ ਦਿੰਦਾ ਵਾਂ ਬਿਲਕੁਲ ਸਹੀ ਆ ਅਤੇ ਤੁਹਾਨੂੰ ਉਹਦੇ ਤੋਂ ਰਿਜ਼ਲਟ ਮਿਲਦਾ ਪਿਆ ਵਾ, ਹੈ ਨਾ। ਸੋ ਜਦੋਂ ਮੈਂ ਪੋਜ਼ੀਟਿਵ ਕਮੈਂਟ ਦੇਖਦਾ ਵਾਂ ਤਾਂ ਮੈਨੂੰ ਖੁਦ ਨੂੰ ਮੋਟੀਵੇਟ, ਮੈਂ ਖੁਦ ਮੋਟੀਵੇਟ ਹੁੰਦਾ ਵਾਂ ਉਹਦੇ ਨਾਲ, ਅਤੇ ਮੈਨੂੰ ਵੀ ਅੱਗੇ ਹੋਰ ਇਹ ਹੁੰਦਾ ਵੀ ਯਾਰ ਮੈਂ ਹੋਰ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਲੈ ਕੇ ਆਵਾਂ ਨੌਲੇਜ ਵਾਲੀਆਂ, ਜਿਹਦੇ ਨਾਲ ਤੁਹਾਨੂੰ ਰਿਜ਼ਲਟ ਜਿਹੜਾ ਉਹ ਜ਼ਿਆਦਾ ਮਿਲ ਸਕੇ। ਸੋ ਹੋਰ ਤੁਹਾਡੇ ਵਿੱਚੋਂ ਕੋਈ ਵੀ ਕਿਸੇ ਮੇਰੇ ਭੈਣ ਜਾਂ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਜੀ, ਠੀਕ ਹੈ ਜੀ। ਅਤੇ ਬਾਕੀ ਵੀਡੀਓ ਤੁਹਾਡੇ ਵਾਸਤੇ ਡੇਲੀ ਆਉਂਦੀਆਂ ਰਹਿਣਗੀਆਂ ਜੀ, ਹੈ ਨਾ, ਅਤੇ ਜਾਂ ਇੱਕ ਦਿਨ ਛੱਡ ਕੇ ਆਪਣੀ ਵੀਡੀਓ ਨੇ ਜਿਹੜੀਆਂ ਆਉਂਦੀਆਂ ਰਹਿਣਗੀਆਂ। ਅਤੇ ਬਾਕੀ ਕੋਈ ਵੀ ਮਤਲਬ ਵੀ ਤੁਹਾਡਾ ਸਵਾਲ ਹੁੰਦਾ ਨਾ ਤਾਂ ਤੁਸੀਂ ਕਮੈਂਟ ਕਰਕੇ ਤੁਸੀਂ ਮੈਨੂੰ ਵੀਡੀਓ ਥੱਲੇ ਪੁੱਛ ਸਕਦੇ ਹੋ। ਬਾਕੀ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਜੇ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਨੇ ਜਾਂ ਭਰਾ ਨੇ ਆਪਣਾ ਭਾਰ ਘਟਾਉਣ ਵਾਸਤੇ ਤੁਸੀਂ ਆਪਣਾ ਡਾਈਟ ਪਲਾਨ ਤੁਸੀਂ ਮਤਲਬ ਲੈਣਾ ਚਾਹੁੰਦੇ ਹੋ ਤਾਂ ਨਾ, ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਵਾ, ਤਾਂ ਤੁਸੀਂ ਮੇਰੇ ਨਾਲ ਫੋਨ 'ਤੇ ਵੀ ਗੱਲ ਕਰ ਸਕਦੇ ਹੋ, WhatsApp ਦੇ ਉੱਤੇ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ ਅਤੇ ਮੇਰੇ ਕੋਲੋਂ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਤੁਸੀਂ ਉਹ ਬਣਵਾ ਸਕਦੇ ਹੋ, ਹੈ ਨਾ। ਜੇ ਤੁਸੀਂ ਪਰਸਨਲ ਡਾਈਟ ਪਲਾਨ ਬਣਵਾਓਗੇ ਭਾਰ ਘਟਾਉਣ ਦੇ ਲਈ, ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਮਤਲਬ weight ਆ ਉਹ ਜ਼ਿਆਦਾ ਘਟੇਗਾ, ਜਲਦੀ ਘਟੇਗਾ, ਇੱਕ ਜ਼ਿਆਦਾ ਘਟੇਗਾ, ਕਿਉਂਕਿ ਜਿਹੜਾ ਮੈਂ ਤੁਹਾਨੂੰ ਡਾਈਟ ਪਲਾਨ ਬਣਾ ਕੇ ਦੇਵਾਂਗਾ ਉਹ ਤੁਹਾਡੀ ਏਜ, weight, height ਅਤੇ ਤੁਹਾਡੀ ਐਕਟੀਵਿਟੀ ਨੂੰ ਦੇਖ ਕੇ ਹੀ ਮੈਂ ਤਿਆਰ ਕਰਕੇ ਦੇਵਾਂਗਾ, ਠੀਕ ਹੈ ਜੀ। ਬਟ ਜਿਹੜਾ ਮੈਂ ਤੁਹਾਨੂੰ ਡਾਈਟ ਪਲਾਨ ਤਿਆਰ ਕਰਕੇ ਦੇਵਾਂਗਾ ਉਹਦੇ ਚਾਰਜਸ ਹੋਣਗੇ, ਉਹਦੇ ਚਾਰਜਸ ਬਹੁਤ ਨੋਰਮਲ ਜੀ ਚਾਰਜਸ ਨੇ, ਅਤੇ ਉਹ ਹਰੇਕ ਚਾਰਜਸ ਜਿਹੜੇ ਉਹ ਹਰੇਕ ਮੇਰੀ ਭੈਣ, ਹਰੇਕ ਮੇਰਾ ਭਰਾ ਵਾ ਜਿਹੜਾ ਉਹ ਦੇ ਸਕਦਾ ਵਾ ਜੀ।
ਸੋ ਠੀਕ ਹੈ ਜੀ, ਆਪਾਂ ਲਾਈਵ ਜਿਹੜਾ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਸੋ ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਵੇਗਾ ਤਾਂ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਬਾਕੀ ਜਿਹੜੀ ਵੀਡੀਓ ਆਏਗੀ ਤੁਹਾਡੇ ਵਾਸਤੇ ਬਹੁਤ ਵਧੀਆ ਵੀਡੀਓ ਆਏਗੀ, ਇੱਕ ਡਰਿੰਕ ਦੀ ਵੀਡੀਓ ਹੋਏਗੀ ਤੇ ਤੁਸੀਂ ਉਹ ਡਰਿੰਕ ਨੂੰ ਫੋਲੋ ਕਰਿਓ, ਉਹ ਤੁਹਾਡਾ ਭਾਰ ਘਟਾਉਣ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰੇਗੀ ਜੀ। ਕੱਲ੍ਹ ਨੂੰ ਅੱਠ ਵਜੇ ਠੀਕ ਮੇਰੀ ਵੀਡੀਓ ਜਿਹੜੀ ਉਹ ਆ ਜਾਏਗੀ ਜੀ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਤੇ ਬਾਕੀ ਆਪਾਂ ਸੰਡੇ ਨੂੰ ਆਪਾਂ ਲਾਈਵ ਆਵਾਂਗੇ ਠੀਕ ਅੱਠ ਵਜੇ, ਫ੍ਰੀ ਰਹੋ ਜੀ, ਸੰਡੇ ਨੂੰ ਅੱਠ ਵਜੇ ਲਾਈਵ ਆਵਾਂਗੇ ਜੀ। ਧੰਨਵਾਦ ਜੀ।